ਖਬਰ ਫੇਸਬੁਕ ਬਲੌਗਰ ਲੱਖਾ ਸਿਧਾਨਾ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ ਜੋ ਕਿ ਆਪਣੇ ਫੇਸਬੁਕ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਭਗਵੰਤ ਮਾਨ ਨੂੰ ਪੰਜਾਬ ਦੇ ਸੀਐਮ ਨੂੰ ਪੰਡਦੇ ਹੋਏ ਦਿਖਾਈ ਦਿੰਦੇ ਨੇ ਤੇ ਉਹਨਾਂ ਨੇ ਨਹਿਰਾਂ ਦੇ ਪਾਣੀ ਨੂੰ ਲੈ ਕੇ ਗੱਲ ਕੀਤੀ ਹੈ ਜੋ ਕਿ ਪਿਛਲੇ ਦਿਨੀ ਇਲੈਕਸ਼ਨ ਵੀ ਹਾਰੇ ਨੇ ਉਹ ਐਮਪੀ ਦੀ ਚੋਣ ਲੜੇ ਸੀ ਹਰਸਿਮਰਤ ਬਾਦਲ ਦੇ ਖਿਲਾਫ ਤੇ ਉਹ ਐਮਪੀ ਦੀ ਚੋਣ ਹਾਰ ਚੁੱਕੇ ਨੇ ਤੇ ਹੁਣ ਇੱਕ ਵਾਰ ਫੇਰ ਉਹ ਬਲੌਗ ਬਣਾਣ ਲੱਗੇ ਨੇ ਤੇ ਆਪਣੇ ਫੇਸਬੁਕ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਭਗਵੰਤ ਮਾਨ ਨੂੰ ਪੰਡਦੇ ਹੋਏ ਦਿਖਾਈ ਦਿੰਦੇ ਨੇ ਉਹਨਾਂ ਨਹਿਰਾਂ ਦੇ ਪਾਣੀ ਦੇ ਉੱਤੇ ਗੱਲਬਾਤ ਕਰਦੇ ਨੇ ਤੇ ਕੀ ਕਹਿੰਦੇ ਨੇ ਲੱਖਾ ਸਤਾਣਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆਂ ਰੋਜ ਆਪਸ ਨੌਜਾਲੇ ਮਹਾਰਾਜ ਦੇ ਨਵੇਂ ਤੋਂ ਨਵੇਂ ਰੋਜ ਗੱਪ ਸੁਣਦੇ ਆਂ ਰੋਜ ਝਟਕਲੇ ਰੋਜ ਕਹਾਣੀਆਂ ਰੋਜ ਲੋੜੀ ਤੁਰਿਆ ਆਉਂਦਾ ਨਵੀ ਕਹਿੰਦਾ ਜੀ ਮਾਲਵਾ ਨਹਿਰ ਕੱਢਣੀ ਆ ਜੀ ਉਹ ਭਲਿਆ ਮਾਨਸਾ ਮਾਲਵਾ ਨਹਿਰ ਵੀ ਕੱਢਦੇ ਉਹ ਵੀ ਤੇਰੀ ਗੱਲਾਂ ਹੀ ਆ ਔਰ ਇਹਨਾਂ ਲਗਾ ਟੋੜਾ ਬਾਅਦ ਲੜਦੀ ਪਹਿਲਾਂ ਪੰਜਾਬ ਦੇ ਲੋਕਾਂ ਦਾ ਹਾਲ ਨਾ ਦੇਖ ਲਾ ਮੈਂ ਮਾਨਸਾ ਜ਼ਿਲ੍ਹੇ ਚ ਖੜਾ ਨਹਿਰ ਦੇ ਵਿੱਚ ਅੱਜ 17 ਦਿਨ ਹੋ ਗਏ ਭਾਈ 17 ਦਿਨ ਇਹ ਭਾਖੜਾ ਮੇਨ ਬ੍ਰਾਂਚ ਵੱਜਦੀ ਆ ਭਾਖੜਾ ਮੇਨ ਬ੍ਰਾਂਚ ਜਿਹੜੀ ਪਟਿਆਲੇ ਭਾਖੜਾ ਤੋਂ ਨਿਕਲਦੀ ਆ ਤੇ ਸਾਰਾ ਮਾਨਸਾ ਜ਼ਿਲ੍ਹਾ ਜੇ ਮੰਨ ਲਿਆ ਮਾਨਸਾ ਦੇ ਜਿੰਨੇ ਵੀ ਪਿੰਡ ਨੇ ਇਹ ਨਹਿਰ ਦੇ ਆਲੇ-ਦਾਲੇ ਸੈਂਕੜੇ ਪਿੰਡ ਨੇ ਕਹਾ ਤਲਵੰਡੀ ਤੱਕ ਪਿੰਡ ਜਿਲ੍ਹੇ ਦੇ ਪਿੰਡ ਆਉਂਦੇ ਆ ਸੈਂਕੜੇ ਪਿੰਡਾਂ ਦਾ ਜਿਹੜਾ ਜੀਵਨ ਹੈ ਉਹ ਇਸੇ ਨਹਿਰ ਤੇ ਨਿਰਭਰ ਆ ਇੱਥੇ ਥੱਲੇ ਪਾਣੀ ਬਹੁਤ ਜਿਆਦਾ ਮਾੜਾ ਹੈ ਲੂਣਾ ਪਾੜੀਆਂ ਖਾਰਾ ਪਾਣੀ ਆ ਉਹ ਪੀਣ ਯੋਗ ਵੀ ਨਹੀਂ ਨਾ ਫਸਲਾਂ ਉਗਾਉਣ ਵਾਲਾ ਪਾਣੀ ਆ ਇਹਦਾ ਲੋਕ ਵਿਚਾਰੇ ਕੋਈ ਨਰਮੇ ਆ ਵੀ ਵੇਚਦਾ ਹੈ ਨਰਮੇ ਨੂੰ ਪਾਣੀ ਲਾਉਣਾ ਝੂਨੇ ਦਾ ਜਮਾ ਜੋਰਾ ਅੱਜ ਬੜੇ 17 ਦਿਨ ਹੋ ਗਏ ਲਗਾਤਾਰ ਨਹਿਰ ਬੰਦ ਦਾ 17 ਦਿਨ ਤੋਂ ਆ ਬੂਤ ਪਾਣੀ ਨਹੀਂ ਆ ਦੇਖੋ ਵੱਡੇ ਵੱਡੇ ਗੱਪਾਂ ਤੋਂ ਹੀ ਜਾਂਦਾ ਹੈ ਕਹਿੰਦਾ ਜੀ ਮੈਂ ਤਾਂ ਜੀ ਪੰਜਾਬ ਦੇ ਚੱਪੇ ਚੱਪੇ ਦੇ ਪਾਣੀ ਬਚਾਤਾ ਜੀ ਮੈਂ ਤਾਂ ਲਹਿਰਾ ਵਾਰਾਂ ਕਰਤੀਆਂ ਜੀ ਮੈਂ ਤਾਂ ਮੋਟਰਾਂ ਬੰਦ ਕਰਦਾ ਜੀ ਮੈਂ ਤਾਂ ਵੇਰੀ ਪਾਣੀ ਇਲਾ ਕਰਦਣਾ ਇੱਥੇ ਲੋਕ ਪਾਣੀ ਕਰ ਨੂੰ ਹੜ ਜਾਣਗੇ ਐਨਾ ਮਾੜਾ ਹਾਲਾਤ ਨੇ ਜਿਹੜੇ ਪੰਜਾਬ ਦੇ ਪਾਣੀਆਂ ਦੇ ਸੋ ਹੁਣ ਮੈਂ ਪੰਜਾਬ ਦੇ ਅਖਾਸ ਤੌਰ ਤੇ ਮੈਂ ਇੰਨਾ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਆਹ ਲੋਕ ਨੇ ਮਾਨਸਾ ਦੇ ਲੋਕ ਨੇ ਇਹ ਲੋਕ ਭਾਈ ਤੁਸੀਂ ਦੱਸਿਓ ਜਿਹੜੀ ਇਹ ਨਹਿਰ ਆ ਇਹ ਨਹਿਰ ਤੇ ਪਹਿਲਾਂ ਕਿੰਨਾ ਚਿਰ ਬੰਦੀ ਆਉਂਦੀ ਰਹੀ ਹੈ 10 ਸਾਲ 10 ਸਾਲ ਲਗਾਤਾਰ ਚੱਲਦੀ ਸੀ 10 ਸਾਲ ਤੱਕ ਬੰਦੀ ਨਹੀਂ ਆਈ ਅੱਛਾ 12-12 ਤੋਂ ਬਾਅਦ ਹੁਣ ਹੁਣ ਕਿੰਨਾ ਕਿੰਨੇ ਕਾ ਸਾਲ ਹੋ ਗਏ ਬੰਦੀ ਆਉਂਦੀ ਹੁਣ 10 ਸਾਲ ਹੈ 15 ਦੇ ਨਾਲ ਚੱਲਣਾ ਬੰਦ ਹੋ ਗਿਆ ਬੰਦਾ ਤੇ ਬਾਈ ਚੱਲਦੀ ਹੈ 15 15 ਨੂੰ ਚੱਲਦੀ ਹੈ 15 ਤੋਂ ਬਾਅਦ ਹੁਣ 17 ਦੇ ਹੋ ਗਏ ਬੰਦ ਹੋਈ 15 ਥਰੇ ਆਈ ਸੀ ਕਿੰਦੂ ਇਹ ਕਿਵੇਂ ਕਰਦੇ ਆ ਇੱਥੇ ਜਦੋਂ ਮਰਦੇ ਹੈਗੇ ਉਹ ਕਿਰਨਾ ਤੇ ਮਰਦੇ ਨੂੰ ਨਰਤੀ ਨਰਤੀ ਉਹਨਿਆਂ ਦਾ ਵੀ ਬਰਾਹ ਹਲ ਹੋ ਰਿਹਾ ਭਾਈ ਜਿਹੜਾ ਬਰਾਹ ਹਲ ਹੋ ਰਿਹਾਗਾ ਜਿਮੈਟ੍ਰਿਕ ਦੇ ਲੋਕਾਂ ਲਾਈਟ ਲੂਟ ਲਾਈਟ ਟੋਟਾ ਤਾਂ ਨਹੀਂ ਆਉਂਦੀ ਹੈ ਲਾਈਟ ਆਉਂਦੀ ਹੈ ਲਾਈਟ ਦਾ ਫਾਇਦਾ ਤਾਂ ਹੈਡ ਵੀ ਨਹੀਂ ਆਉਂਦੀ ਹੈ ਲਾਈਟ ਦਾ ਫਾਇਦਾ ਹੀ ਨਹੀਂ ਹੈ ਉਹ ਨੂੰ ਐਸ.ਆਰ.ੀ ਉਹਦਾ ਐਸ.ਸੀ ਦਾ ਨੰਬਰ ਨਹੀਂ ਆਪਾਂ ਪੁੱਛਦੇ ਆ ਸਹੀ ਵੀ ਇਹਨੇ ਦਰ ਆਉਂਦੀ ਕਿਉਂ ਨਹੀਂ ਯਾਰ ਐਸ.ਆਰ.ੀ ਐਸ.ਆਰ.ੀ ਆਉਂਦੀ ਨਹੀਂ ਜੀ ਭਾਈ ਹੈ ਲਾਈਟ ਤਾਂ ਆਉਂਦੀ 4 ਘੰਟੇ ਆਉਂਦੀ ਐ ਅੱਛਾ ਐ ਸ੍ਰੀਆ ਨੰਬਰ ਦੇ ਵੀਰੇ ਹਾਂ 93176 ਦਾ 0535 ਜੀ ਹਾਂ 2 ਜੂਨ ਯਾਨੀ ਨੂੰ ਮਹਾ ਹੈ ਕਨੇਦ ਲਾ ਮਾ ਦਾ 80 ਨੂੰ ਲਾਉਣਾ ਹੈ ਧੰਨਵਾਦ ਜੀ ਨਾ ਆਹਰੀ ਫੋਟੋ ਜੀ ਮੈਂ ਸਕੂਲ ਤੇ ਆਉਂਦਾ ਗੁੰਡੀ ਤਾਂ ਜੀ ਬੰਦ ਨਹੀਂ ਗੁੰਡੀ ਕਾ ਪਾਉਂਦਾ ਉਹ ਕਦੇ ਬੰਦ ਨਾ ਕਰੀਂ ਗਾਣਾ ਗੱਲ ਕੋਲ ਕੀਤੀ ਕਰੇ ਵੀ ਯਾਰ ਇੰਨਾ ਫਿਰ ਬੰਦ ਰਹਿੰਦੀ ਆ ਕਿਉਂ ਕਾਰਨ ਕੋਈ ਨਹੀਂ ਆਉਂਦਾ ਕੋਈ ਨਹੀਂ ਆਉਂਦਾ ਐਕਸਨ ਦਾ ਲੈਣਾ ਜੀ ਐਕਸਨ ਦਾ ਦੇ ਦੇ 8870 ਹਾਂਜੀ ਹਾਂ 887 ਹਾਂ 05225 ਜਗਮੀਤ ਆਏ 05225 ਹਾਂਜੀ ਤੁਹਾ ਸ੍ਰੀ ਉਲਾ ਦੇ ਭਾਈ ਲੋਕ ਕੁਟ ਕੁਟ ਕੇ ਆ ਰਹੇ ਐ ਐਸਡੀਓ ਨੇਰੀ ਜੀ ਕੁਟ ਕੁਟ ਕਰਕੇ ਕੋਈ ਧਰਨਾ ਪੜਾ ਰਸ ਨਹੀਂ ਕਰਦੇ ਭਾਈ ਲੱਖੇ ਨਾਲ ਗੱਲ ਕਰੋ ਇਸਧਾਨੇ ਨਾਲ ਐਸਡੀਓ ਜੀ ਹਲੋ ਹਾਂ ਜੀ ਭਾਈ ਜੀ ਲੱਖਾ ਬੋਲਦਾ ਸਧਾਨਾ ਜੀ ਹਾਂ ਜੀ ਅਸੀਂ ਭਾਈ ਪਾਖੜਾ ਨਹਿਰ ਤੇ ਖੜੇ ਆ ਜਮਾਂ ਵਿੱਚ ਜੀ ਇਹਨੂੰ ਭਾਈ 17 ਦਿਨ ਹੋ ਗਏ ਅਜ ਬੰਦ ਹੋਈ ਉਹ ਲੋਕਾਂ ਦਾ ਜਲੂਸ ਨਿਕਲਿਆ ਪਹਿਨਾ ਲੋਕਾਂ ਕੋਲ ਪੀਣ ਵਾਲਾ ਪਾਣੀ ਵੀ ਤਰਸਦਾ ਥੱਲੇ ਪਾਣੀ ਸੋਨੂੰ ਪੱਦੀ ਸਾਰੇ ਏਰੀਆ ਦਾ ਮਾੜਾ ਇੱਥੇ ਮਾਨਸਾ ਚ ਇਹਦਾ ਬਾਈ ਕੀ ਕਾਰਨ ਆ ਵਿਸਤਾ ਦਾ ਹਸਤਾਨਾ ਦਾ ਨਹਿਰ ਬੰਦ ਰਹਿੰਦੀ ਐ ਪਾਣੀ ਹੈ ਨਹੀਂ ਉੱਤੇ ਨਹੀਂ ਜੀ ਉੱਪਰ ਨਾਲ ਕੀ ਪ੍ਰੋਬਲਮ ਸੀਗੀ ਭਾਗ ਵਿੱਚ ਹਾਂ ਅੱਛਾ ਬੱਚੀ ਦੀ ਥਾਂ ਉਹ ਬੱਚੀ ਦੀ ਥਾਂ ਉਹ ਬਣੀ ਰਹੇਗੀ ਤਹਾਣੇ ਵਾਲੀਆਂ ਚੱਲਦੀ ਨੇ ਬਾਈ ਜਿਹੜੀਆਂ ਬਾਕੀ ਚੱਲੀ ਜਾਂਦੀਆਂ ਟਹਾਣੇ ਵਾਲਾ ਨੱਕੋ ਨੱਕ ਭਰੀਆਂ ਜਾਂਦੀਆਂ ਫੁੱਲ ਬਾਈ ਜਿਹੜੀਆਂ ਹਰਿਆਣੇ ਨੂੰ ਜਾਂਦੀਆਂ ਹਾਂ ਜੇ 15 15 ਦਿਨ ਚਲਾਉਨੇ ਆਂ ਪਹਿਲਾਂ ਇੱਥੇ ਸਾਰਾ ਇਹਦਾ ਬਾਈ ਕਹਿੰਦੇ ਲੋਕ ਖੜੇ ਆ ਮੇਰੇ ਕੋਲੇ ਕਹਿੰਦੇ ਕਿ ਦਾਦਾ 10 ਸਾਲ ਇਹ ਕਿਹਨੇ ਨਹਿਰ ਚ ਬੰਦੀ ਨਹੀਂ ਹੋਈ ਸੀ ਕਹਿੰਦੇ ਦਾਦਾ 10 ਸਾਲ ਲਗਾਤਾਰ ਚੱਲੀ ਗਈ ਹੈ ਨਹੀਂ ਹੁਣ ਵੀ ਨਹੀਂ ਆਈ ਆਪਣੇ ਕੋਲ ਪਿਛੇ ਨੂੰ ਪਾਉਂਛੇ ਮਹੀਨਿਆਂ ਤੋਂ ਪਾਣੀ ਨਹੀਂ ਆਇਆ ਕਿਉਂ ਬਾਈ ਹਾਂ ਹੁਣ ਤਾਂ ਹੀ ਨਹੀਂ ਗਿਆ ਹੁਣ ਤਾਂ ਬੰਦ ਨਾ ਨਹੀਂ ਚੱਲਦੀ 15 ਦਿਨ ਚੱਲਦੀ ਆ ਬਾਈ ਉਹ ਆਹ ਕਹਿੰਦੇ ਬਾਈ 15 ਦਿਨ ਚਲਾਉਂਦੀ ਆ ਬੰਦ ਸਾਰਾ ਬੰਦ ਕਹਿੰਦੇ ਭਾਈ ਬੋਟਾਂ ਤੋਂ ਬਾਹਰ ਤਾਂ ਪਾਣੀ ਨਹੀਂ ਆ ਰਿਹਾ ਠੀਕ ਹੈ ਬੰਦੇ ਨੇ ਪਾਣੀ ਦੀ ਨੈਟ ਵੀ ਅਟਾਟ ਫਰਫਰਾ ਜਨ ਕਰੇ ਰੱਖ ਲਈ ਹੈ ਜੀ ਗਈ ਹੈ ਬੋਟਾਂ ਦਾ ਕਿੰਨਾ ਡਾਫ ਹੋ ਗਿਆ ਪਰ ਭਾਈ ਪੰਜਾਬ ਦੇ ਲੋਕਾਂ ਨੂੰ ਇਹ ਲਾ ਪੰਜਾਬ ਦੇ ਪਾਣੀ ਨਹੀਂ ਮਿਲ ਰਿਹਾ ਯਾਰ ਹੈਰਾਨੀ ਦੀ ਗੱਲ ਆ ਬਚਾ ਦੇਣਾ ਬੜਾ ਜ਼ਰੂਰੀ ਹੈ ਨਹੀਂ ਨਹੀਂ ਮੈਂ ਸੋੜਦੀ ਨਹੀਂ ਗੱਲ ਕਰਦਾ ਮੈਂ ਤਾਂ ਤੁਹਾਨੂੰ ਦੇਖੋ ਇੱਕ ਅਧਿਕਾਰੀ ਹੁਕਮ ਦੇ ਵੱਜੇ ਆ ਗਿਆ ਛੜ ਤਾਂ ਠੀਕ ਹੈ ਤੁਸੀਂ ਕਿਹੜਾ ਧੱਕੇ ਨਾਲ ਜਾ ਕੇ ਉੱਥੇ ਛੱਡ ਲਿਆਉਂਗੇ ਬਾਈ ਬਾਲਾ ਯਾਰ ਨਾ ਨਾ ਲਾਈਟ ਆਉਂਦੀ ਆ ਨਾ ਝੋਨੇ ਦਾ ਬੁਰਾ ਹਾਲ ਨਾ ਲੋਕਾਂ ਨਰਮੇ ਵਾਲੀ ਬੈਲਟ ਆ ਥੱਲੇ ਹੂ ਪਾਣੀ ਮਾਰੇ ਆ ਨਾ ਤੇਰੇ ਇੱਥੋਂ ਮੈਂ ਹੁਣ ਤੱਕ ਕਿੰਡੂਕੀਆਂ ਭਰ ਕੇ ਪੀਣ ਵਾਲਾ ਪਾਣੀ ਲੈ ਕੇ ਜਾਂਦੇ ਆ ਇਹ ਲੱਫੀ ਨਾਲ ਪਾਣੀ ਨੂੰ ਵੀ ਦਰਸੇ ਪਿਆ ਤੁਸੀਂ ਮੰਨਦੇ ਹੋ ਆਪ ਕਹਤਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਮੈਂ ਤਾਂ ਚੱਪੇ ਚੱਪੇ ਦੇ ਪਚਾਤਾ ਮੈਂ ਤਾਂ ਸਾਰੇ ਧਰਤੀ ਦੇ ਟੇਲਾਂ ਦੇ ਪਾਣੀ ਪਚਾਤਾ ਇੱਥੇ ਨਹਿਰਾਂ ਹੀ ਸੁੱਕੀਆਂ ਪੰਘੇ ਬਾਕੀ ਨਹਿਰਾਂ ਕੋਈ ਨਾ ਤੋ ਆ ਹਾਲਾਤ ਆ ਬਾਕੀ ਨਹਿਰਾਂ ਨੱਕੋ ਨੱਕ ਭਰੀਆਂ ਦੂਜੇ ਸੂਬਿਆਂ ਨੂੰ ਉਮੀ ਬਾ ਰਾਜਸਥਾਨ ਵਾਲੀ ਦੇਖ ਲੋ ਬੰਦੀ ਨਹੀਂ ਆਉਂਦੀ ਉਹ ਤੇ ਤਿੰਨ ਜਾਣਦੀਆਂ ਇਤਰਾ ਗਾਂਦੀ ਆ ਗਾਂਕ ਨਾਲ ਰਾਜਸਥਾਨ ਖੇਤਰ ਦਾ ਕਿਉਂਕਿ ਬੰਦੀ ਨਹੀਂ ਪੰਜਾਬ ਵਾਲੀ ਇਹ ਬੰਦ ਰਹਿੰਦੇ ਸਵਾਦ ਹਾਲਾਤ ਹੋਏ ਦੂਪ ਹੋਏ ਖੜੇ ਆ ਇਹ ਪੀਣ ਵਾਲੇ ਪਾਣੀ ਮਰੀ ਜਾਂਦੇ ਆ ਤਾਂ ਵੀ ਉਸਕੇ ਲੋਕਦਾਰ ਤੋਂ ਤਿਆਰ ਪਰਾ ਦਾ ਮੁੱਲ ਪਾਣੀ ਪਿੰਡਾਂ ਦੇ ਬੋਲ ਤੇ ਸਿੱਕੜਾਂ 'ਚ ਕਾ ਕੇ ਹੋ ਗਿਆ ਵੀ 20 ਬੇਕੀ ਟਰੈਕਟਰ 25 ਰੁਪਏ ਹੈ ਪਿੰਡ ਸਾਡੇ ਇੱਥੇ ਘਟੋ ਘਟਾ 30 ਪਿੰਡਾਂ ਦਾ ਇਹ ਹਾਲ ਆ ਪਾਣੀ ਖੜਾ ਪਾਣੀ ਟਰੈਕਟਰ ਖਾਣ ਨਹੀਂ ਕਰਾਂ ਆ ਪਾਣੀ ਹਾਂ ਖਸ ਕੇ ਚਾ ਚਾ ਸੋ ਬੱਡੀ ਤੇ ਕੀ ਵਰਖਾ ਲਿਆ ਜੀ ਹਾਂ ਆ ਜਰਾ ਪਾਣੀ ਤੇ ਨਾਲਿਆ ਗੰਦਪੂਤ ਸਾਰਾ ਪਾਣੀ ਸਿੱਟੀ ਅੰਦਰੋਂ ਬਹੁਤ ਬਹੁਤ ਬੜਾ ਬਈ ਇਹਦਾ ਹੁੰਦਾ ਹੈ ਬੜੇ ਲਿਕੇ ਲੋਕ ਆ ਰੂੜੀ ਨਾ ਹੈ ਬਈ ਪੜੇ ਲਿਕੇ ਲੋਕੀ ਨੇ ਹਾਂ ਬੜਾ ਬੰਦਾ ਕੋਈ ਨਹੀਂ ਸੁਰਦਾ ਜੀ ਆ ਘਰੋਂ ਭਾਂਡੇ ਭਰ ਕੇ ਲੈਣ ਦੇ ਲਫਾਵਾ ਆ ਰਿਆ ਕੋਹੋਰਾ ਮੇਰੇ ਸਾਈਂ ਨਾ ਬਈ ਬਈ ਰਾਤ ਨੂੰ ਰਾਤ ਦੇਖਣ ਦੇ ਨੇ ਹਾਂ ਬਹੁਤ ਲੱਗਦੇ ਆ ਉਹ ਦੇਖਿਆ ਉਹ ਬਖਾਇਆ ਰਾਜ মহারাজ ਜੀ ਕੋਪ ਆ ਬੰਦਾ ਬੰਦਾ ਮਰਨ ਤੋਂ ਬਾਅਦ ਫੂਕਦੇ ਆ ਉਹ ਜਿਹੜਾ ਸਵਾਜ ਇੰਨੀ ਇਕੱਠੀ ਕਰਦੋ ਵੀ ਨਰਾ ਸਿਟ ਦੇ ਲੈ ਕੇ ਆ ਉਹਨਾਂ ਦੇ ਕੱਪੜੇ ਮੈਡੀਸਿਨ ਸਾਰਾ ਵਿੱਚ ਬਈ ਪੁਰਾਣੇ ਕੱਪੜੇ ਹੀ ਧੱਕਿਆਂ ਆ ਪੁਰਾਣੇ ਲੀੜੇ ਲੂੜੇ ਮਲਬਾ ਕੋਈ ਦਵਾਈਆਂ ਦਬੂਆਂ ਦੀ ਬਚਤ ਸਾਰ ਪੈਸੇ ਦੇ ਲੈ ਕੇ ਚੋਸਤੌਜ ਵਾਲਿਆ ਮਹਾਰਾਜ ਜੀ ਕਪੋਰਟ ਸੰਖ ਜੀ ਆ ਲੋਕਾਂ ਦੀ ਸਾਰ ਲੈ ਲੈ ਆ ਕੇ ਆ ਖੜਾ ਪਾਣੀ ਪੀਂਦਿਆ 5-500 ਰੁਪਈਆ ਨੂੰ ਮੁਸ਼ਕ ਮਾਰਦਾ ਪਾਣੀ ਜੋ 500 ਰੁਪਈਆ ਤੇ 23 ਪਰ ਕੇ ਜੋ ਵੇਚ ਕੇ ਹੁੰਦਾ। 17 ਦਿਨ ਹੋ ਗਏ ਅੱਜ ਨਹਿਰ ਬੰਦ ਆ 17-17 ਦਿਨ। ਹਾਲੇ ਥੋੜੇ ਦੇ ਘਾਰੀ ਐਸਡੀਓ ਕਹਿੰਦਾ ਕਿੰਨੇ ਆਉਗੀ 25 ਜਣ ਬਣੀ। ਹਾਲੇ ਦੋ-ਤਿੰਨ ਦਿਨ ਹੋਰ ਨਹੀਂ ਆਉਂਦਾ 20 ਹੋ ਜਾਣਗੇ। ਫਿਰ ਤਾਂਦ ਤੱਕ ਉਹ ਫੇਰ ਵੀ 25 ਜਣ ਬੰਦ ਆ। ਆ ਹਾਲਾਤ ਐ ਤੇ ਜੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਐਡੇ ਨਖਿੱਤ ਨਕੰਮੇ ਤੇ ਐਡੇ ਕੈਰ ਨਾ ਬਣੋ ਘਰਾ ਦੇ ਨਾ ਬੈਠੇ ਰਹੋ ਆ ਪਾਣੀ ਖਾਤਰ ਉੱਠ ਕੇ ਲੜੋ ਫਰਜ਼ ਬਣਦਾ ਪੂਰੇ ਮਾਨਸਾ ਇਹ ਜਿੰਨੇ ਬਸੰਡੇ ਦੇ ਪਿੰਡ ਲੱਗਦੇ ਆ ਕੋਈ ਉੱਠ ਕੇ ਸੜਕਾਂ ਦੇ ਕਿਉਂ ਨਹੀਂ ਆਉਂਦੇ ਬਈ ਕੋਈ ਮਰੀ ਜਾਂਦਾ ਬਿਨਾ ਪਾਣੀ ਦੇ ਇੱਥੇ ਪਰ ਨਹੀਂ ਅੱਡਾਂਗੇ ਬਈ ਧਰਤੀ ਜੋ ਵੀ ਨਵੇੜੀ ਖੜਕਰਚ ਹੈ ਨਹੀਂ ਥੱਲੇ ਦੇ ਪਾਣੀ ਚੜਗਾ ਨਾ ਮਾਣਾ ਇੱਧਰ ਤਾਂ ਪੂਰਤ ਹੋ ਰਿਹਾ ਹੈ ਨਾ ਪਾਣੀ ਪੁੱਟ ਭਰ ਰਿਹਾ ਥੋੜੇ ਥੱਲੇ ਦੇ ਪਾਣੀ ਦੇ ਆ ਜ਼ਹਿਰੰਗ ਬਾਹਰ ਉਹਨਾਂ ਦਾ